ਮੈਂ ਐਜ਼ ਏ ਪ੍ਰਿੰਸੀਪਲ ਕੰਮ ਕਰ ਰਿਹਾ ਜੀ ਇੱਥੇ।
ਜੀ, ਆਪਣਾ ਸ਼ੁਭ ਨਾਂ ਕੀ ਹੈ ਜੀ?
ਜਨਕ ਰਾਜ ਚੋਪੜਾ।
ਜਨਕ ਰਾਜ ਜੀ, ਜਿਹੜਾ ਬਾਰਿਸ਼ ਆਉਂਦੀ ਜਦੋਂ ਤੇ ਸਕੂਲ ਦੇ ਬਾਹਰ ਮੂਹਰੇ ਜਿਹੜਾ ਪਾਣੀ ਆ, ਇਹ ਕਿੰਨਾ ਕੁ ਭਰ ਜਾਂਦਾ?
ਅ, ਲੰਘਣਾ ਬਹੁਤ ਮੁਸ਼ਕਲ ਹੋ ਜਾਂਦਾ ਜੀ। ਇਸ ਇੰਪੋਸੀਬਲ ਕਹਿ ਲਓ ਸ਼ਬਦ ਤਾਂ ਵੀ ਛੋਟਾ ਹੈ ਜੀ ਇਹਦੇ ਸਾਹਮਣੇ।
ਕਿੰਨੇ ਸਾਲ ਹੋ ਗਏ ਲਗਭਗ ਤੁਹਾਨੂੰ ਇੱਥੇ ਡਿਊਟੀ ਕਰਦਿਆਂ ਨੂੰ?
ਮੈਨੂੰ ਸੱਤ ਸਾਲ ਤੋਂ ਇਹ ਕੰਮ ਕਰ ਰਿਹਾ ਜੀ।
ਤੇ ਸੱਤਾਂ ਸਾਲਾਂ ਦੇ ਵਿੱਚ ਕਿੰਨੀ ਕੁ ਵਾਰੀ ਇੱਥੇ ਪਾਣੀ ਭਰ ਚੁੱਕਿਆ ਹੈ?
ਜਦ ਵੀ ਬਾਰਿਸ਼ ਹੁੰਦੀ ਹੈ, ਹਰ ਵਾਰੀ ਇਹੀ।
ਕਦੇ ਪਿੰਡ ਦੇ ਸਰਪੰਚ ਨੂੰ ਜਾਂ ਕਿਸੇ ਪ੍ਰਸ਼ਾਸਨ ਤੱਕ?
ਹਰ ਇੱਕ ਨੂੰ, ਪਿੰਡ ਦੇ ਸਰਪੰਚ ਨੂੰ ਵੀ, ਇੱਥੋਂ ਤੱਕ ਕਿ ਐਮਐਲਏ ਨੂੰ ਵੀਡੀਓ ਬਣਾ ਕੇ ਭੇਜੀਆਂ ਨੇ ਜੀ।
ਜੀ, ਤੇ ਕੀ ਰਿਸਪੌਂਸ ਮਿਲਿਆ ਅੱਗੋਂ?
ਬਸ ਚੁੱਪ ਜੀ, ਪੰਚਾਇਤਾਂ ਨੂੰ।
ਤੇ ਬੱਚਿਆਂ ਦਾ ਫਿਰ ਅ, ਕਿਵੇਂ ਅ, ਆਉਣਾ ਜਾਣਾ ਲੱਗ?
ਗਰੀਬਾਂ ਦੇ ਬੱਚੇ ਨੇ ਵੀ ਜੀ, ਆਮ ਲੋਕਾਂ ਦੇ ਬੱਚੇ ਨੇ ਵਿਚਾਰੇ, ਡੰਗਾ ਲਾ ਹੀ ਲੈਂਦੇ ਨੇ ਕਿਸੇ ਨੇ ਕਿਸੇ ਤਰ੍ਹਾਂ ਦੇ।
ਹੁਣ ਤੁਸੀਂ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਆਹ ਗਲੀ ਜਿਹੜੀ ਸੀ, ਇਹਦੇ ਲੈਵਲ ਉੱਚਾ ਕਰਕੇ ਇਹਨੂੰ ਬਣਾਉਣਾ ਚਾਹੀਦਾ ਹੈ। ਜੇਕਰ ਸਾਡਾ ਸਕੂਲ ਤੁਸੀਂ ਅੰਦਰੋਂ ਜਾ ਕੇ ਵੇਖੋ, ਅਸੀਂ ਪੂਰਾ ਏ ਵਨ ਬਣਾਇਆ ਹੋਇਆ ਹੈ ਪਰ ਜੇਕਰ ਸਕੂਲ ਦਾ ਜਿਹੜਾ ਗੇਟ ਹੈ, ਉੱਥੇ ਸਾਡੇ ਕੋਲ ਕੋਈ ਰਿਸੋਰਸਸ ਨਹੀਂ ਹੈਗੇ।
ਜੀ। ਜੀ।
ਅਸੀਂ ਚਾਹੁੰਦੇ ਹਾਂ ਵੀ ਇਹ ਸਰਕਾਰ ਜਾਂ ਪੰਚਾਇਤ ਰਲ ਕੇ ਇਹਨਾਂ ਗਲੀਆਂ ਦਾ ਉੱਚਾ ਲੈਵਲ ਕਰੇ।
ਜੀ। ਜੀ, ਜੀ।
ਸਾਨੂੰ ਵਧੀਆ। ਮੋਟਰਸਾਈਕਲ ਵਾਲਾ ਆ ਰਿਹਾ ਜੀ।
ਜੀ।
ਕੀ ਹਾਲਾਤ ਹੈ?
ਜੀ।
ਠੀਕ ਹੈ ਨਾ? ਇੱਥੇ ਹੁਣ ਡਿੱਗ ਪਏਗਾ, ਲਾਈਫ ਰਿਸਕ ਵਿੱਚ ਲੈ ਕੇ ਹੀ ਇੱਥੇ ਲੋਕ ਲੰਘਦੇ ਨੇ।
ਜੀ।
ਠੀਕ ਹੈ ਨਾ? ਤੁਸੀਂ ਅੱਗੇ ਅਸੀਂ ਮੈਂ ਸੁਬਾਹ ਸਵੇਰੇ ਗੱਡੀ ਲੈ ਕੇ ਆਇਆ ਸੀ ਤੇ ਲੱਗਦਾ ਗੱਡੀ ਬੰਦ ਹੋਣ ਵਾਲੀ ਸੀ, ਉਦੋਂ ਬਾਅਦ 'ਚ ਪੈ ਰਿਹਾ ਸੀ ਪੂਰਾ।
ਜੀ।
ਠੀਕ ਹੈ, ਬੰਪਰ ਦੇ ਅੱਗੇ ਪਾਣੀ ਆ ਰਿਹਾ ਸੀ।
ਜੀ।
ਠੀਕ ਹੈ, ਅਜਿਹੀ ਹਾਲਤ ਵਿੱਚ ਕਈ ਵਾਰੀ ਕੀ ਸੋਚਿਆ ਜਾਂਦਾ ਹੈ ਕਿ ਯਾਰ ਬੱਚੇ ਸਾਡੇ ਕਿਵੇਂ ਸਕੂਲ ਆਉਣਗੇ?
ਜੀ।
ਸਰਕਾਰ ਕੋਲ ਕੋਈ ਹੱਲ ਨਹੀਂ ਹੈਗਾ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਐਸਡੀਐਮ ਸਾਹਿਬ ਨੂੰ ਜਾਂ ਹੋਰ ਜਿਹੜੇ ਹੈਗੇ ਨੇ, ਘੱਟੋ ਘੱਟ ਇਸ ਇਲਾਕੇ ਦਾ ਜ਼ਰੂਰ ਦੌਰਾ ਕੀਤਾ ਜਾਵੇ। ਇਹ ਜਿਹੜੀ ਸਮੱਸਿਆ ਸਾਡੀ ਜੀ, ਇਹਦਾ ਹੱਲ ਕੀਤਾ ਜਾਵੇ।
ਇਸ ਇਹ ਕਿਹੜੇ ਪਿੰਡ ਦਾ ਸਕੂਲ ਹੈ ਇਹ?
ਪਿੰਡ ਸੋਹਣਗੜ੍ਹ ਰੱਤੇਵਾਲਾ ਹੈ ਜੀ।
ਜੀ।
ਅੱਜ ਤਰੀਕ ਹੈਗੀ ਜੀ ਪਹਿਲੀ ਅਗਸਤ ਦੋ ਹਜ਼ਾਰ ਚੌਵੀ।
ਜੀ।
ਤੇ ਆ ਸਾਰਾ ਪਤਾ ਹੀ ਹੈ ਕਿ ਜਿਵੇਂ ਆ ਦੇਖ ਲਓ ਤੁਸੀਂ ਕਿੱਦਾਂ ਹਨਾ ਹੋਇਆ ਪਿਆ ਮਾਹੌਲ। ਇੱਥੋਂ ਆਉਣ ਜਾਣ ਵਾਸਤੇ, ਲੰਘਣ ਵਾਸਤੇ ਹਰੇਕ ਨੂੰ ਹੀ ਮੁਸ਼ਕਲ ਹੁੰਦੀ ਹੈ ਇੱਥੇ।
ਕਿਹੜਾ ਸਕੂਲ ਹੈ ਤੇ ਤੁਹਾਡਾ ਨਾਂ ਕੀ ਹੈ?
ਆਪਣਾ ਹੀ ਆ, ਮੇਰਾ ਨਾਮ ਪ੍ਰਿੰਸ ਹੈ ਜੀ ਤੇ ਸਰਕਾਰੀ ਸੀਨੀਅਰ ਸਕੈਂਡਰੀ ਸਮਾਰਟ ਸਕੂਲ ਸੋਹਣਗੜ੍ਹ ਰੱਤੇਵਾਲਾ ਜੀ।
ਤੇ ਇਹ ਆਹ ਸਮਾਰਟ ਸਕੂਲ ਦੀਆਂ ਆਹ ਤਸਵੀਰਾਂ?
ਹਾਂਜੀ ਸਰ, ਆਹ।
ਸਮਾਰਟ ਸਕੂਲ ਦੇ ਗੇਟ ਦੀਆਂ ਆਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਿੰਡ ਸੋਹਣਗੜ੍ਹ ਰੱਤੇ ਵਾਲੇ ਦੀਆਂ, ਜਿਹੜੀਆਂ ਬੱਚੀਆਂ ਇਸ ਆਹ ਦੇਖੋ, ਇੱਕ ਟੈਂਪੂ ਆ ਰਿਹਾ ਛੋਟਾ ਹਾਥੀ ਦੇ ਪਾਣੀ ਦੇਖੋ, ਸਰਕਾਰੀ ਸੈਕੰਡਰੀ ਸਕੂਲ ਸੋਹਣਗੜ੍ਹ ਦੇ ਗੇਟ ਦੀਆਂ ਤਸਵੀਰਾਂ ਇਹ ਮੋਢੇ ਤੇ ਚੱਕ ਕੇ ਲਿਆ ਰਹੇ ਨੇ।
ਜੀ ਸਰ।
ਆਹ ਦੇਖੋ, ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਬੱਚਿਆਂ ਨੂੰ ਸਕੂਲ ਛੱਡਣ ਵਾਸਤੇ ਬੱਚ- ਆ ਰਹੇ ਆ, ਲੇਕਿਨ ਟਾਈਮ ਜਿਹੜਾ ਦਸ ਵਜੇ ਦਾ ਟਾਈਮ ਹੋ ਚੁੱਕਿਆ ਹੈ। ਪਾਣੀ ਹੋਣ ਦੇ ਕਾਰਨ ਬੱਚੇ ਸਕੂਲ ਨਹੀਂ ਆ ਸਕਦੇ ਸੀ। ਦੇਖੋ, ਬੱਚੇ ਨੂੰ ਬੱਚੇ ਦਾ ਪਿਤਾ ਮੋਢੇ ਦੇ ਉੱਪਰ ਚੱਕ ਕੇ ਸਕੂਲ ਛੱਡਣ ਵਾਸਤੇ ਆਇਆ, ਇਹ ਵੀ ਇੱਕ ਬਹੁਤ ਵੱਡੀ ਤਸਵੀਰ ਆ। ਪ- ਬੰਟੀ ਬੱਤਰਾ ਜੀ, ਕਿੰਨੇ ਚਿਰ ਤੋਂ ਤੁਸੀਂ ਇਸ ਪਿੰਡ ਦੇ ਵਿੱਚ ਰਹਿ ਰਹੇ ਹੋ?
ਹੋ ਗਏ ਬਾਰਾਂ ਤੇਰਾਂ ਸਾਲ ਹੋ ਗਏ।
ਬਾਰਾਂ ਤੇਰਾਂ ਸਾਲ ਹੋ ਗਏ। ਸਰਕਾਰੀ ਸਕੂਲ ਦੇ ਗੇਟ ਦੇ ਵਿੱਚ ਕੀ ਹਾਲਾਤ ਹੈ ਇਸ ਟਾਈਮ?
ਬਹੁਤ ਬੁਰਾ ਹਾਲ ਤਾਂ ਜੀ, ਲੰਘਿਆ ਹੀ ਨਹੀਂ ਜਾਂਦਾ ਕਿਸੇ ਤੋਂ ਵੀ।
ਤੇ ਨਾਲ ਹੀ ਸਰਕਾਰੀ ਸਕੂਲ ਦੇ ਨਾਲ ਨਾਲ ਆਹ ਗੇਟ ਕਿਸ ਚੀਜ਼ ਦਾ?
ਇਹ ਹਸਪਤਾਲ ਦਾ ਜੀ।
ਹਸਪਤਾਲ ਦਾ।
ਹਾਂਜੀ।
ਤੁਹਾਡੀ ਦੁਕਾਨ ਵੀ ਹੈ ਨਾਲ?
ਹਾਂਜੀ।
ਕੀ ਹਾਲਾਤ ਰਹਿੰਦੇ ਜਦੋਂ ਇੱਥੇ ਬਾਰਿਸ਼ ਹੋ ਜਾਂਦੀ ਹੈ?
ਬਹੁਤ ਬੁਰਾ ਹਾਲ ਤਾਂ, ਲੰਘਿਆ ਹੀ ਨਹੀਂ ਜਾਂਦਾ ਜੀ, ਦਰਿਆ ਬਣ ਜਾਂਦਾ ਜੀ।
ਦਰਿਆ ਬਣ ਜਾਂਦਾ। ਕੀ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲੋਂ ਇਹੀ ਮੰਗ ਰੱਖਦੇ ਹਾਂ ਵੀ ਇਹ ਸੈੱਟ ਕੀਤਾ ਜਾਵੇ।
ਕੀ ਸੈੱਟ ਕੀਤਾ ਜਾਵੇ?
ਇਹ ਸੜਕ ਦੁਬਾਰਾ ਬਣਾਈ ਜਾਵੇ ਸਾਰੀ ਸੈੱਟ ਕਰਕੇ, ਨਾਲੀਆਂ ਵੀ।
ਨਾਲੀਆਂ ਨਾਲੀਆਂ ਦਾ ਜਿਹੜਾ ਪਾਣੀ ਆ ਉਹ ਕਿੱਧਰ ਨੂੰ ਜਾਂਦਾ?
ਇਹ ਇੱਥੇ ਹੀ ਖੜ ਜਾਂਦਾ ਜੀ, ਗਾਂਹ ਪਿਛਾਂਹ ਜਾਂਦਾ ਹੀ ਨਹੀਂ ਗਾ ਜੀ।
ਕਿਸੇ ਪਾਸੇ ਜਾਂਦਾ ਨਹੀਂ, ਨਿਕਾਸ ਨਹੀਂ ਹੈਗਾ ਪਾਣੀ ਦਾ।
ਨਿਕਾਸ ਹੀ ਹੈ ਨਹੀਂ ਗਾ ਜੀ।
ਪੰਚਾਇਤ ਕੋਲੇ ਕਦੇ ਤੁਸੀਂ ਪੰਚਾਇਤ ਨੂੰ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਹੈ?
ਸਾਰਿਆਂ ਨੂੰ ਕਹਿ ਕਹਿ ਕੇ ਵੇਖ ਲਿਆ ਜੀ।
ਕਿਸੇ ਨੇ ਅੱਜ ਤੱਕ ਤੁਹਾਡੀ ਬਾਂਹ ਫੜੀ ਕਿ ਨਹੀਂ ਫੜੀ?
ਕਿਸੇ ਨੇ ਨਹੀਂ ਫੜੀ, ਆਹ ਹੀ ਹਾਲ ਹੈ ਜੀ ਇੱਥੇ।
ਇਹ ਤਸਵੀਰਾਂ ਸਰਕਾਰੀ ਹਸਪੀਟਲ ਦੇ ਗੇਟ ਦੀਆਂ ਤੇ ਮਿੰਨੀ ਡਿਸਪੈਂਸਰੀ ਵੀ ਹੈ ਤੇ ਹੁਣ ਜਿਹੜਾ ਮਹੱਲਾ ਕਲੀਨਿਕ ਬਣਾ ਦਿੱਤਾ ਗਿਆ ਮਿੰਨੀ ਡਿਸਪੈਂਸਰੀ ਤੋਂ, ਉਹਦੀਆਂ ਤਸਵੀਰਾਂ, ਉਹਦੇ ਗੇਟ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਕਦਰ ਇੱਥੇ ਪਾਣੀ ਖੜ ਜਾਂਦਾ ਜਦੋਂ ਬਾਰਿਸ਼ ਹੁੰਦੀ ਹੈ। ਮਰੀਜ਼ਾਂ ਨੂੰ ਵੀ ਇੱਥੇ ਪਹੁੰਚਣ ਦੇ ਵਿੱਚ ਆਉਂਦੀ ਹੈ ਦਿੱਕਤ। ਸਕੂਲ ਵੀ ਨਾਲ ਹੈ, ਬੱਚਿਆਂ ਨੂੰ ਵੀ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਪਿੰਡ ਦਾ ਮੇਨ ਰੋਡ ਹੈ, ਇਸ ਤੇ ਵੀ ਆਵਾਜਾਈ ਹੋ ਜਾਂਦੀ ਠੱਪ। ਕਿਸੇ ਨੇ ਸ਼ਹਿਰ ਬਾਜ਼ਾਰ ਜਾਣਾ, ਉਹਨਾਂ ਲਈ ਵੀ ਮੁਸ਼ਕਲ ਹੁੰਦੀ ਹੈ। ਭਗਤ ਜੀ, ਅੱਜ ਬਾਰਿਸ਼ ਹੋਈ ਆ ਤੇ ਪਾਣੀ, ਮੈਂ ਸੁਣਿਆ ਤੁਹਾਡੇ ਘਰੇ ਪਾਣੀ ਵੜ ਗਿਆ ਸੀ, ਕਿੰਨਾ ਕੁ ਪਾਣੀ ਸੀ?
ਹਾਂ। ਪਾਣੀ ਵਾਹਵਾ ਸੀ।
ਤੇ ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ?
ਹਰ ਵੇਲੇ ਹਰ ਗੇੜੇ ਕੁੜੀ ਆ ਪਾਣੀ ਵੜ ਜਾਂਦਾ।
ਹਰ ਵਾਰੀ ਵੜ ਜਾਂਦਾ ਪਾਣੀ।
ਆ ਵੇਲਾ ਕੋਲ ਇੱਕ ਮੰਜਾ ਸਮਾਨ ਕਿਵੇਂ ਸੁੱਟਿਆ।
ਸੋ ਬਹੁਤ ਸ਼ਰਮ ਦੀ ਗੱਲ ਹੈ ਕਿ ਪਿੰਡ ਸੋਹਣਗੜ੍ਹ ਰੱਤੇ ਵਾਲੇ ਦੇ ਵਿੱਚ ਇੱਕ ਗਰੀਬ ਪਰਿਵਾਰ ਹੈ ਜਿਹਦਾ ਨਾਮ ਭਗਤ ਜੀ ਹੈ, ਉਹਦੀਆਂ ਮਕਾਨ ਦੀਆਂ ਛੱਤਾਂ ਵੀ ਕੱਚੀਆਂ, ਜਿਹੜੀਆਂ ਛੱਤਾਂ ਬਿਲਕੁਲ ਕੱਚੀਆਂ ਤੇ ਪਾਣੀ ਵੀ ਘਰ ਦੇ ਅੰਦਰ ਵੜ ਜਾਂਦਾ। ਰਾਮਕਿਸ਼ਨ ਜੀ, ਤੁਹਾਡਾ ਜਿਹੜਾ ਘਰ ਆ ਉਹ ਸਕੂਲ ਦੇ ਬਿਲਕੁਲ ਸਾਹਮਣੇ ਆ।
ਹਾਂਜੀ ਹਾਂਜੀ
ਜਦੋਂ ਵੀ ਬਾਰਿਸ਼ ਹੁੰਦੀ ਆ ਉਦੋਂ ਕੀ ਪਾਣੀ ਇੰਨਾ ਹੀ ਹਰ ਵਾਰੀ ਭਰਦਾ ਕਿ ਅੱਜ ਪਹਿਲੀ ਵਾਰੀ ਭਰਿਆ?
ਹਾਂਜੀ, ਇਹ ਤੋਂ ਜ਼ਿਆਦਾ ਵੀ ਹੋ ਜਾਂਦਾ ਕਈ ਵਾਰੀ।
ਕਈ ਵਾਰੀ ਜ਼ਿਆਦਾ ਵੀ ਹੋ ਜਾਂਦਾ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ ਪੰਚਾਇਤਾਂ ਨੂੰ ਜਾਂ ਅੱਜ ਕੱਲ੍ਹ ਸਰਕਾਰਾਂ ਜਿਹੜੀਆਂ ਸਰਕਾਰਾਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਉਹਨਾਂ ਨੂੰ ਅਸੀਂ ਕੀ ਆਖੀਏ, ਇਹਨਾਂ ਨੂੰ ਬੇਸ਼ਰਮ ਹੋਏ ਆ ਸਰਕਾਰਾਂ ਤੇ ਸਰਪੰਚ ਵੀ।
ਜੀ, ਕਿ ਇੱਥੇ ਹੁਣ ਪਾਣੀ ਲਗਭਗ ਕਿੰਨਾ ਕਿੰਨਾ ਹੋਊਗਾ?
ਗੋਡੇ ਇੱਥੇ ਹੋਊਗਾ ਤਿੰਨ ਤਿੰਨ ਦੋ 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 ਢਾਈ ਢਾਈ ਫੁੱਟ ਤਾਂ ਹੈਗਾ ਹੀ ਹੈ।
ਦੋ ਢਾਈ ਫੁੱਟ ਪਾਣੀ ਹੈਗਾ।
ਹਾਂਜੀ।
ਤੇ ਤੁਹਾਡਾ ਨਾਲ ਦਾ ਪੜੋਸੀ ਜਿਹੜਾ, ਉਹਦੇ ਘਰੇ ਵੀ ਪਾਣੀ ਮੈਂ ਸੁਣਿਆ ਵੜ ਜਾਂਦਾ ਹਰ ਵਾਰੀ।
ਹਾਂ, ਵੜ ਗਿਆ, ਵੜ ਗਿਆ, ਵੜ ਗਿਆ।
ਉਹਦੇ ਘਰੇ ਵੀ ਪਾਣੀ ਵੜ ਗਿਆ।
ਹਾਂਜੀ ਹਾਂਜੀ।
ਚਲੋ ਠੀਕ ਹੈ ਜੀ। ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਤਾਂ ਨੇ ਕੋਈ ਇਹ ਪੰਚਾਇਤ ਹੀ ਕਰੇ ਜੋ ਕਰੇ, ਇਹਨਾਂ ਦੇ ਪੈਸੇ ਜਿਹੜੇ ਖਾਦੇ ਹੋਏ ਐ
ਜੀ
ਉਹ ਆਪਦੇ ਪਿੰਡ ਦਾ ਸੁਧਾਰ ਦਾ ਕਰਨ, ਪੈਸੇ ਵੀ ਖਾਣ ਪਰ ਪਿੰਡ ਦਾ ਸੁਧਾਰ ਦਾ ਕਰਨ।
ਜੀ। ਚਲ ਹੁਣ ਜਿਹੜੇ ਕਿ ਇਸ ਨਵੀਂ ਸਰਕਾਰ ਨੂੰ ਹੋ ਗਏ, ਆਮ ਆਦਮੀ ਪਾਰਟੀ ਦੀ ਸਰਕਾਰ ਕਹੀ ਜਾਂਦੀ ਸੀ, ਉਹਨੂੰ ਵੀ ਤਿੰਨ ਸਾਲ ਹੋ ਗਏ ਲਗਭਗ।
ਹਾਂ, ਹਾਂਜੀ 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 ਹਾਂਜੀ।
ਤੇ ਆਮ ਆਦਮੀ ਪਾਰਟੀ ਨੇ ਕੀ ਕੁਝ ਕੰਮ ਕੀਤਾ ਤੁਹਾਡੇ ਪਿੰਡ ਦੇ ਵਿੱਚ?
ਸਾਨੂੰ ਤਾਂ ਕੋਈ ਪਤਾ ਨਹੀਂ ਕੀ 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 ਕੁਛ ਕੀਤਾ, ਕੀ ਕੁਛ ਨਹੀਂ ਆਇਆ।
ਜੀ,
ਕੋਈ ਫੰਡ ਦਾ ਪਤਾ ਨਹੀਂ, ਕੋਈ ਦਿੱਤੀ ਹੈ ਜਾਂ ਨਹੀਂ ਦਿੱਤੀ।
ਹਜੇ ਤੱਕ ਕੋਈ ਕਿਸੇ ਤਰ੍ਹਾਂ ਦਾ ਕੋਈ ਫੰਡ ਨਹੀਂ ਆਇਆ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਤੁਹਾਡਾ ਨਾਂ ਕੀ ਆ?
ਮੇਰਾ ਨਾਂ ਜੀ ਜਗਸੀਰ ਜੀ।
ਜਗਸੀਰ ਸਿੰਘ ਜੀ, ਆਪਾਂ ਕਿਸ ਜਗ੍ਹਾ ਤੇ ਖੜੇ ਆ ਅੱਜ ਪਿੰਡ ਦੇ ਵਿੱਚ?
ਇਹ ਜੀ ਠਾਕਰ ਦੀ ਬਾਬੇ ਦੀ ਮੰਡੀ ਦੇ ਕੋਲੇ ਖੜੇ ਆ ਜੀ।
ਤੇ ਕਿੰਨਾ ਕੁ ਪਾਣੀ ਭਰ ਜਾਂਦਾ ਜਦੋਂ ਪ- ਬਾਰਿਸ਼ ਹੁੰਦੀ ਆ?
ਪਾਣੀ ਜੀ ਬਾਰਿਸ਼ ਹੁੰਦੀ ਆ ਜੀ, ਪਾਣੀ ਜੀ ਜਮਾਂ ਸੜਕ ਦੇ ਉੱਤੋਂ ਦੀ ਜਾਂਦਾ ਜੀ ਜਦੋਂ।
ਸੜਕ ਦੇ ਉੱਤੋਂ ਨਹੀਂ ਜਾਂਦਾ?
ਹਾਂਜੀ ਹਾਂਜੀ।
ਨਾਲ ਇੱਥੇ ਅ, ਸਕੂਲ ਵੀ ਨਾਲ?
ਹਾਂਜੀ, ਸਕੂਲ ਵੀ ਹੈਗਾ ਜੀ।
ਕਿੰਨੇ ਕਿੰਨਾ ਕਿੰਨਾ ਲਗਭਗ ਪਾਣੀ ਭਰ ਜਾਂਦਾ, ਕਿੰਨੇ ਦਿਨ ਤੱਕ ਖੜਾ ਰਹਿੰਦਾ ਪਾਣੀ ਇਹ?
ਇਹ ਪਾਣੀ ਜੀ ਜੇ ਮੀਂਹ ਠੋਕੇ ਪਏ ਜੇ ਤਾਂ ਜੀ ਇਹਦੇ ਘੱਟੋ ਘੱਟ ਦਸ ਦਿਨ ਸੁੱਕਦਾ ਨਹੀਂ ਜੀ ਪਾਣੀ।
ਦਸ ਦਿਨ ਸੁੱਕਦਾ ਨਹੀਂ।
ਹਾਂਜੀ।
ਕਾਰਨ ਕੀ ਹੈ? ਨਾਲੀਆਂ ਦੀ ਸਫਾਈ ਜਾਂ ਕੁਛ ਨਾਲੇ ਨਹੀਂ ਬਣੇ, ਕੀ ਕਾਰਨ ਹੈ?
ਇੱਥੇ ਜੀ ਨਾਲਿਆਂ ਦੀ ਸਫਾਈ ਹੈ ਨਹੀਂ ਜੀ ਜਮਾਂ ਜੀ।
ਸਫਾਈ ਨਹੀਂ ਹੈਗੀ?
ਹਾਂਜੀ ਹਾਂਜੀ।
ਕਰਮਚਾਰੀ ਵੀ ਰੱਖਿਆ ਹੋਇਆ ਪਿੰਡ ਦੇ ਵਿੱਚ?
ਪਿੰਡ ਦੇ ਕਰਮਚਾਰੀ ਤੇ ਰੱਖੇ ਆ ਜੀ, ਕੰਮ ਕਰਦੇ ਨਹੀਂ ਜੀ ਉਹ।
ਕਰਦੇ ਨਹੀਂ?
ਹਾਂਜੀ।
ਕਿੰਨਾ ਚਿਰ ਹੋ ਗਿਆ ਇੱਥੇ ਪਾਣੀ ਭਰਦੇ ਨੂੰ, ਕਿੰਨੇ ਸਾਲ ਹੋ ਗਏ?
ਪਾਣੀ ਭਰਦੇ ਨੂੰ ਘੱਟੋ ਘੱਟ ਪੰਜ ਸਾਲ ਹੋ ਗਏ ਜੀ।
ਪੰਜ ਸਾਲ ਹੋ ਗਏ?
ਹਾਂਜੀ।
ਪੰਜ ਸਾਲਾਂ ਦੇ ਵਿੱਚ ਇਹ ਇਸ ਵੱਲ ਹੀ ਕਿਸੇ ਨੇ ਧਿਆਨ ਦਿੱਤਾ ਨਹੀਂ ਅੱਜ ਤੱਕ?
ਅਜੇ ਤੱਕ ਕੋਈ ਨਹੀਂ ਸੁਣਾਈ ਕਰਦਾ ਜੀ ਇੱਥੇ।
ਆ ਤੁਹਾਡੇ ਮਗਰ ਬਿਲਡਿੰਗ ਕਿਸ ਚੀਜ਼ ਦੀ ਆ?
ਇਹ ਜੀ ਧਰਮਸ਼ਾਲਾ ਜੀ ਘੁਮਿਆਰਾਂ ਦੀ ਜੀ।
ਘੁਮਿਆਰਾਂ ਦੀ ਧਰਮਸ਼ਾਲਾ।
ਹਾਂਜੀ।